ਭਾਈ, ਕੀ ਨਾਮ ਹੈ ਤੁਹਾਡਾ?
ਸੁਨੀਲ ਸਿੰਘ।
ਅੱਜ ਸਿਵਲ ਹਸਪਤਾਲ ਆਪਾਂ ਆਏ ਆ, ਕੀ ਕਾਰਨ ਕੀ ਹੋਇਆ?
ਭਾਜੀ, ਅਰਜੁਨ ਚੌਹਾਨ ਜਿਹੜਾ ਜਗਜੀਤਪੁਰ ਦਾ ਹੈ, ਉਹਨੇ ਅੱਠ ਦਸ ਮੁੰਡੇ ਲਿਜਾ ਕੇ ਮੇਰੇ ਤੇ ਹਮਲਾ ਕਰ ਦਿੱਤਾ।
ਹਾਂਜੀ। ਕੀ ਕਾਰਨ ਸੀ ਹਮਲਾ ਕਰਨ ਦਾ?
ਸਰ, ਉਹ ਇਦਾਂ ਨਾ, ਇੱਕ ਪਹਿਲਾਂ ਹੀ ਵਾਸ਼ਿੰਗ ਮਸ਼ੀਨ ਲਗਾਈ ਸੀ, ਉਦੋਂ ਵੀ ਕਹਿੰਦੇ ਮੇਰੀ ਖਰਾਬ ਆ, ਮੈਂ YouTube ਤੇ ਪਾ ਦੇਣਾ।
ਹੂੰ।
ਤੇ ਇਹ ਉਦੋਂ ਵੀ ਇਦਾਂ ਨਾ ਧੱਕੇ ਨਾਲ ਜ਼ਬਰਦਸਤੀ ਮੇਰੇ ਕੋਲ ਬਦਲ ਕੇ ਲੈ ਗਏ, ਦੋ ਵਾਰ ਮਸ਼ੀਨ ਬਦਲ ਕੇ ਲੈ ਗਏ। ਹੁਣ ਅੱਜ ਏਸੀ ਲਗਾਏ ਸੀਗੇ ਤੇ ਕਾਫੀ ਦੋ ਡੇਢ ਪੌਣੇ ਦਸ ਸਾਲ ਪਹਿਲਾਂ। ਸਰ, ਇਹਨਾਂ ਨੇ ਮੈਨੂੰ ਨਾ ਅੱਜ ਤੱਕ ਪੈਸੇ ਦਿੱਤੇ, ਉਹ ਏਸੀ ਦੇ ਪੈਸੇ ਵੀ ਨਹੀਂ ਦਿੱਤੇ, ਚੈੱਕ ਬਾਉਂਸ ਹੋ ਗਿਆ, ਕੁਛ ਪੈਸੇ ਉੱਤੇ ਰਹਿੰਦੇ ਆ, ਇਹਨਾਂ ਦਾ ਬਾਉਂਸ ਚੈੱਕ ਮੇਰੇ ਕੋਲ ਆ ਸਰ।
ਤਾਂ
ਤੇ ਅੱਜ ਏਸੀ ਕਹਿੰਦੇ ਜੀ ਮੇਰਾ ਸਲੋ ਚੱਲਦਾ। ਮੈਂ ਕਿਹਾ ਤੁਸੀਂ ਕੰਪਲੇਂਟ ਨੰਬਰ ਦੇ ਦਿਓ, ਮੈਂ ਕੰਪਨੀ ਵਾਲਿਆਂ ਨੂੰ ਕਹਿ ਦਿੰਦਾ। ਮੈਂ ਕਿਹਾ ਦੁਕਾਨਦਾਰ ਦੀ ਨਹੀਂ ਵੈਸੇ ਗਰੰਟੀ ਹੁੰਦੀ, ਕੰਪਨੀ ਦੀ ਹੁੰਦੀ, ਅਸੀਂ ਕੰਪਨੀ ਨੂੰ ਕਹਿ ਦਿੰਦੇ, ਮੈਨੂੰ ਤਾਂ ਕੰਮ ਆਉਂਦਾ ਨਹੀਂ। ਕਹਿ ਤੇਰੇ ਤੋਂ ਲਿਆ, ਤੇਰੇ ਕੋਲ ਗਰੰਟੀ ਲੈਣੀ ਹੈ ਤੇ ਮੈਂ ਦੁਕਾਨ ਤੇ ਆਉਣਾ। ਤੇ ਧਮਕੀਆਂ ਦੇ ਕੇ ਵੀ ਮੈਂ ਮੈਂ ਧਮਕੀਆਂ ਦੇਣ ਲੱਗ ਪਏ, ਮੈਂ ਇੱਦਾਂ ਕਰ ਦੂੰ, ਇੱਦਾਂ ਕਰ ਦੂੰ। ਤੇ ਦੁਕਾਨ ਤੇ ਏਸੀ ਚੱਕ ਕੇ ਲਿਆਏ ਤੇ ਮੈਂ ਰੋਟੀ ਖਾਣ ਗਿਆ ਸੀ। ਮੈਂ ਜਦੋਂ ਰੋਟੀ ਖਾ ਕੇ ਆਇਆ ਤਾਂ ਉਦੋਂ ਅੱਠ ਦਸ ਮੁੰਡੇ ਬੈਠੇ ਸੀ। ਮੈਂ ਕਿਹਾ ਯਾਰ ਆਹ ਦੇਖੋ, ਦੁਕਾਨ ਤੇ ਲਿਖ ਕੇ ਵੀ ਲਾਇਆ, ਦੁਕਾਨਦਾਰ ਦੀ ਗਰੰਟੀ ਨਹੀਂ ਹੁੰਦੀ, ਉਹ ਤੁਹਾਡੇ ਬਿੱਲ ਤੇ ਵੀ ਲਿਖਿਆ ਕਿ ਗਰੰਟੀ ਕੰਪਨੀ ਦੀ ਹੁੰਦੀ ਹੈ, ਉਹ ਤੁਹਾਡੀ ਗਰੰਟੀ ਵੀ ਮੁੱਕ ਚੁੱਕੀ ਹੈ ਔਰ ਤੁਸੀਂ ਬਾਹਰੋਂ ਠੀਕ ਕਰਾਇਆ। ਜਦੋਂ ਬਾਹਰੋਂ ਠੀਕ ਕਰਾਉਣਾ ਭਾਜੀ, ਉਹਦੀ ਗਰੰਟੀ ਆਟੋਮੈਟਿਕਲੀ ਖਤਮ ਹੋ ਜਾਂਦੀ ਹੈ। ਇਹਨਾਂ ਨੇ ਬਾਹਰੋਂ ਖੁਦ ਠੀਕ ਕਰਾਇਆ ਵੀ ਕੰਪਨੀ ਨੂੰ ਪੈਸੇ ਨਾ ਦੇਣ ਪੈਣ, ਤੇ ਸਾ- ਸਾਲ ਹੋ ਚੁੱਕਾ ਸੀ, ਸਾਲ ਦੀ ਗਰੰਟੀ ਹੁੰਦੀ ਹੈ, ਉਹਦੇ ਬਾਅਦ ਸਿਰਫ ਕੰਪਰੈਸ਼ਰ ਦੀ ਗਰੰਟੀ ਹੁੰਦੀ ਹੈ। ਤੇ ਇਹ ਕਹਿੰਦੇ ਜੀ ਮੇਰਾ ਕੰਪਰੈਸ਼ਰ ਹੀ ਖਰਾਬ ਆ। ਮੈਂ ਕਿਹਾ ਤੁਸੀਂ ਬਾਹਰੋਂ ਕਰਾ ਲਿਆ, ਕੰਪਨੀ ਵਾਲੇ ਤੰਗ ਕਰੂਗੇ ਤੁਹਾਨੂੰ। ਉਹਨਾਂ ਨੂੰ ਦੱਸੀ ਉਹਨਾਂ, ਮੈਂ ਤਾਂ ਇਹਨਾਂ ਦੀ ਹੈਲਪ ਕੀਤੀ ਵੀ ਕੰਪਨੀ ਤੁਸੀਂ ਦੱਸੀ, ਉਹਨਾਂ ਬਾਹਰੋਂ ਠੀਕ ਕਰਾਤਾ। ਕਿਹੜਾ ਤੇਰੇ ਕੋਲ ਬਦਲਣਾ, ਬੰਦੇ ਲੈ ਕੇ ਆ ਗਏ। ਮੈਂ ਕਿਹਾ ਮੇਰੇ ਕੋਲ ਮੇਰੇ ਕੋਲ ਤਾਂ ਕੰਪਰੈਸ਼ਰ ਹੈ ਹੀ ਨਹੀਂ, ਮੈਂ ਤਾਂ ਆ ਕੰਪਨੀ ਨੇ ਛੱਡ ਦਿੱਤੀ।
ਜਿਹੜੀ ਤੁਹਾਡੀ ਜਿਹੜੀ ਲੜਾਈ ਹੋਈ ਆ ਉੱਥੇ, ਜੋ ਵੀ ਕ- ਬੰਦਿਆਂ ਨਾਲ ਹੱਥੋਂ ਪਾਈ ਕੀਤੀ ਆ ਜਾਂ ਮਾਰਕੁੱਟ ਕੀਤੀ ਆ, ਕੀ ਉਹ ਏਸੀ ਕਰਕੇ ਹੀ ਹੋਈ ਆ?
ਹਾਂਜੀ, ਇਸੇ ਕਰਕੇ।
ਕਿੰਨੇ ਬੰਦੇ ਸੀਗੇ ਭਾਜੀ?
ਕਿੰਨੇ ਬੰਦੇ ਸੀ ਜੋ?
ਮੇਰੇ ਖਿਆਲ ਦਸ ਕੁ ਮੁੰਡੇ ਸੀਗੇ ਭਾਜੀ।
ਉਹਨਾਂ ਤੋਂ ਤੁਹਾਡੇ ਕੋਈ ਹੈਗਾ ਪਛਾਣ ਤੇ ਤੁਹਾਡੀ ਨਿਗਾਹ 'ਚ ਪਛਾਣ ਦੇ ਹੋ ਕਿਸੇ ਨੂੰ?
ਮੈਂ ਤਾਂ ਸਰ ਜੀ ਉਹਨੂੰ ਗਾਹਕ ਨੂੰ ਹੀ ਜਾਣਦਾ, ਅਰਜੁਨ ਚੌਹਾਨ ਨੂੰ। ਉਹ ਅੱਗੇ ਵੀ ਕਹਿੰਦੇ ਬਹੁਤ ਲੋਕਾਂ ਨੂੰ ਤੰਗ ਕਰ ਚੁੱਕਾ, ਉਹਦੇ ਪਿੰਡ ਦੇ ਬੰਦੇ ਵੀ ਕਹਿੰਦੇ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਉਹ? ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਉਹ ਜਗਜੀਤਪੁਰ ਦਾ ਸਰ, ਉਹ ਸਾਰਿਆਂ ਨਾਲ ਲੜਦਾ।
ਅੱਛਾ ਜੀ।
ਤੇ ਤੁਹਾਡੇ ਤੇ ਕਿੰਨੇ ਜਣਿਆਂ ਨੇ ਹਮਲਾ ਕੀਤਾ ਟੋਟਲ?
ਦਸ ਜਣਿਆਂ ਨੇ ਕੀਤਾ ਜੀ, ਤੁਸੀਂ ਵੀਡੀਓ 'ਚ ਦੇਖ ਲਓ, ਵੀਡੀਓ ਹੈਗਾ ਮੇਰੇ ਕੋਲ। ਅੱਠ ਹਾਂਜੀ ਹੈਗਾ ਸੀਸੀਟੀਵੀ ਕੈਮਰਾ।
ਸੀਸੀਟੀਵੀ ਕੈਮਰੇ 'ਚ ਰਿਕਾਰਡ ਹੈਗੀ ਆ?
ਮੈਂ ਉਹ ਟੇਬਲ ਤੇ ਚੜ੍ਹ ਕੇ ਆਪਣੀ ਜਾਨ ਬਚਾਈ, ਮੈਂ ਪਿੱਛੇ ਨੂੰ ਆਇਆ, ਮੇਰੇ ਮੁੱਕੇ ਤੇ ਮੁੱਕੇ ਮਾਰੀ ਗਏ ਜੀ। ਮੈਂ ਉਹ ਤੋਂ ਉਹਦੇ ਉੱਤੋਂ ਕੁੱਟ ਉਹਦੇ ਉੱਤੋਂ ਮੈਂ ਜਦੋਂ ਮੈਂ ਟੇਬਲ ਤੇ ਚੜ੍ਹਿਆ ਬਚਣ ਲਈ, ਉੱਥੇ ਇਹਨਾਂ ਨੇ ਮੁੱਕੇ ਮਾਰੇ, ਮੈਂ ਟੇਬਲ ਤੋਂ ਡਿੱਗ ਪਿਆ।
ਦੁਕਾਨ 'ਚ ਭੰਨ ਤੋੜ ਵੀ ਹੋਈ ਕੋਈ? ਦ-
ਦੁਕਾਨ ਦੀ ਭੰਨ ਕਿੰਨਾ ਕੁ ਨੁਕਸਾਨ ਹੋਇਆ ਦੁਕਾਨ ਦੇ?
ਦੇਖੋ, ਤਿੰਨ ਚਾਰ ਫਰਿੱਜਾਂ ਤੋੜ ਦਿੱਤੀਆਂ। ਮੈਂ ਮੈਂ ਤਾਂ ਬਾਕੀ ਦੇਖਿਆ ਨਹੀਂ, ਮੈਂ ਇੱਧਰ ਨੂੰ ਆ ਗਿਆ ਸਰ ਅਹ, ਦਵਾਈ ਲੈਣ।
ਮੌ- ਮੌ- ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਸੀ?
ਹੁਣ ਤੁਹਾਡੀ ਪ੍ਰਸ਼ਾਸਨ ਦੀ ਕੀ ਮੰਗ ਹੈ?
ਪ੍ਰਸ਼ਾਸਨ ਸਰ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜੋ ਜੋ ਉਹਦੀ ਬਣਦੀ ਹੈ ਤੇ ਪੁਲਿਸ ਕਾਰਵਾਈ ਕੀਤੀ ਜਾਵੇ ਸਰ।
ਸ਼ਿਕਾਇਤ ਕੀਤੀ ਸੀ ਮੌਕੇ ਤੇ ਪੁਲਿਸ ਨੂੰ?
ਹਾਂਜੀ, ਮੈਂ ਪੁਲਿਸ ਸਟੇਸ਼ਨ ਗਿਆ ਸੀ, ਉਹ ਕਹਿੰਦੇ ਪਹਿਲਾਂ ਤੁਸੀਂ ਆਪਣੀ ਅਹ, ਪਰਚਾ ਕਟਾ ਕੇ ਆ ਜਾਓ।
ਦੁਕਾਨ ਤੇ ਪੁਲਿਸ ਆਈ ਸੀਗੀ, ਕੰਪਲੇਂਟ ਕੀਤੀ ਸੀ ਜਦ?
ਹਾਂਜੀ, ਪੁਲਿਸ ਤੇ ਸੌ ਨੰਬਰ ਤੇ ਮੈਂ ਫੋਨ ਕੀਤਾ ਵੀ ਉਹ ਕੁਛ ਦੇਰ ਬਾਅਦ ਜਦੋਂ ਪੁਲਿਸ ਵਾਲੇ ਆਏ ਉਦੋਂ ਤੇ ਮੈਂ ਕਿਹਾ ਕੁਛ ਦੇਰ ਹੁਣ ਠਹਿ- ਠਹਿਰੋ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਪੁਲਿਸ ਨੂੰ ਬੁਲਾਇਆ ਤੇ ਫਿਰ ਉਹ ਦੌੜ ਗਏ ਕਾਰ ਦੇ ਵਿੱਚ।
ਦੁਕਾਨ ਦਾ ਨਾਮ ਕੀ ਹੈ ਤੁਹਾਡੀ ਦਾ?
ਸਿਆਲ ਐਂਟਰਪ੍ਰਾਈਜ਼ ਸਰ, ਬੰਗਾ ਰੋਡ ਚੌਂਕ ਦੇ ਵਿੱਚ।
ਜਿਹੜੇ ਪੇਸ਼ੈਂਟ ਹੁਣ ਆਏ ਆ ਜੀ, ਇਹਨਾਂ ਦਾ ਕੀ, ਸੁਨੀਲ ਜੀ ਦਾ ਕੀ ਮਾਮਲਾ ਕੀ ਹੈ ਜੀ?
ਹਾਂਜੀ, ਸੁਨੀਲ ਸਿਆਲ ਜੀ ਆਏ ਨੇ, ਮਾਰਕੁੱਟ ਦਾ ਮਾਮਲਾ ਹੈ। ਪੇਸ਼ੈਂਟ ਨੂੰ ਐਡਮਿਟ ਕਰ ਦਿੱਤਾ ਗਿਆ, ਐਮਐਲਆਰ ਕਰ ਦਿੱਤੀ ਗਈ ਹੈ ਤੇ ਪੁਲਿਸ ਨੂੰ ਇਨਫੋਰਮ ਕਰ
ਮੈਮ, ਸੱਟਾਂ ਕਿੰਨੀਆਂ ਕੁ ਸੱਟਾਂ ਲੱਗੀਆਂ? ਕੋਈ ਗੁੱਜੀ ਲੱਗੀ ਜਾਂ ਫਿਰ ਕੋਈ ਹੋਰ?
ਗੁੱਝੀਆਂ ਸੱਟਾਂ।
ਗੁੱਝੇ ਸੱਟਾਂ ਲੱਗੀਆਂ।